ਪੈਸੇ ਤੇ ਇੰਟਰਸਟਡ ਦੇਣਗੇ ਪ੍ਰਭੂ ਯਿਸੂ ਮਸੀਹ ਇੱਕ ਅੱਛੇ ਬਾਪ ਦੀ ਤਰ੍ਹਾਂ ਉਹ ਤੁਹਾਨੂੰ ਖੁਸ਼ ਸੁਖ ਸੁਖੀ ਦੇਖਣਾ ਚਾਹੁੰਦੇ ਆਂ ਇਹੀ ਮੈਸੇਜ ਲੈ ਕੇ ਅਸੀਂ ਅੱਜ ਸ਼ਹਿਰ ਦੇ ਵਿੱਚ ਜਾ ਰਹੇ ਆਂ 25 ਲੱਖ ਲੋਕਾਂ ਨੂੰ ਅਸੀਂ ਇਨਵੀਟੇਸ਼ਨ ਦਿੱਤੇ ਆ 15 ਲੱਖ ਨੂੰ ਜਾ ਚੁੱਕੇ ਆ 10 ਲੱਖ ਨੂੰ ਅੱਜ ਅਸੀਂ ਇਨਵੀਟੇਸ਼ਨ ਦੇਵਾਂਗੇ ਤੁਹਾਨੂੰ ਸਾਰਿਆਂ ਨੂੰ ਜਿਹੜੇ ਸੁਣਨ ਵਾਲੇ ਆ ਮੇਰੇ ਰਿਪੋਰਟਰ ਭਰਾਵਾਂ ਨੂੰ ਵੀ ਸਾਰੇ ਸੁਣਨ ਵਾਲਿਆਂ ਨੂੰ ਵੀ ਸਾਰਿਆਂ ਨੂੰ 25 ਕ੍ਰਿਸਮਸ ਦਾ ਸੱਦਾ ਚਰਚ ਦੇ ਵਿੱਚ ਖੰਬਰਾ ਚਰਚ ਦੇ ਵਿੱਚ ਮੀਟਿੰਗ ਹੋਏਗੀ 11 ਵਜੇ ਤੋਂ ਲੈ ਕੇ 2 ਵਜੇ ਤੱਕ ਉਸ ਤੋਂ ਬਾਅਦ ਲੰਚ ਹੋਏਗਾ ਤੇ ਤੁਸੀਂ ਇਸ ਮੀਟਿੰਗ 'ਚ ਆ ਕੇ ਵੇਖੋ ਕਿ ਸੱਚਮੁੱਚ ਤੁਹਾਡਾ ਧਰਮ ਬਦਲਦਾ ਕਿ ਪਰਮੇਸ਼ੁਰ ਤੁਹਾਡੇ ਜੀਵਨ ਨੂੰ ਬਦਲ ਦਿਆ ਕਿ ਬਾਈਬਲ 'ਚ ਲਿਖਿਆ ਉਹ ਪਿਆਰ ਕਰਨ ਵਾਲਾ ਪਰਮੇਸ਼ਵਰਾਂ ਜਿਸ ਤਰ੍ਹਾਂ ਮਾਂ ਆਪਣੇ ਬੱਚਾ ਦੇ ਲਈ ਕਿਹਾ ਦਇਆ ਕਰਨਾ ਭੁੱਲ ਸਕਦੀ ਆ ਦੁੱਧ ਪਿੰਦੇ ਬੱਚੇ ਨੂੰ ਉਹਦੀ ਮਾਂ ਛੱਡ ਸਕਦੀ ਆ ਲੇਕਿਨ ਪ੍ਰਭੂ ਯਿਸੂ ਮਸੀਹ ਬਾਰੇ ਲਿਖਿਆ ਕਿ ਨਾ ਸਾਂ ਉਹ ਛੱਡਦਾ ਤੇ ਨਾ ਨਾ ਉਹ ਤਿਆਗਦਾ ਤੇ ਮੇਰੇ ਜੀਵਨ ਦੀ ਵੀ ਇਹੀ ਗਵਾਹੀ ਹੈ ਪਰਮੇਸ਼ਵਰ ਨੇ ਮੈਨੂੰ Hindu ਬੈਕਗ੍ਰਾਉਂਡ ਸੀਗਾ ਮੈਂ Hindu ਸੀਗਾ ਚੁੜਿਆ ਅਜ ਮੇਰੀ ਕਾਸਟ ਉਹੀ ਨਾਮ ਉਹੀ ਹੈ ਲੇਕਿਨ ਮੈਂ ਹੁ ਨਸ਼ੇ ਨਹੀਂ ਕਰਦਾ ਮੇਰਾ ਜੀਵਨ ਬਦਲ ਚੁੱਕਾ ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਜਾਵਾਂਗੇ ਕੋਨੇ ਕੋਨੇ 'ਚ ਜਾਵਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਹੱਥ ਜੋੜ ਕੇ ਇਨਵੀਟੇਸ਼ਨ ਦਵਾਂਗੇ ਕਿ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਚਰਚ ਦੇ ਵਿੱਚ ਆਓ ਤੇ ਦੇਖੋ ਬਾਈਬਲ 'ਤੇ ਲਿਖਿਆ ਕਿ ਪਰਮੇਸ਼ਵਰ ਕਿੰਨਾ ਭਲਾ ਪਰਮੇਸ਼ਵਰ ਹੈ ਚੱਖੋ ਤੇ ਵੇਖੋ ਕਿੰਨਾ ਉਹ ਭਲਾ ਪਰਮੇਸ਼ਵਰ ਹੈ ਤੇ ਤੁਹਾਨੂੰ ਅਸੀਂ ਚੱਖਣ ਦਾ ਨਿਯੋਤਾ ਦਿੰਨੇ ਆ आत्मिक भोजन ਵੀ ਚਖਵਾ ਕੇ ਤੇ ਸਰੀਰਿਕ ਵੀ ਚਖੋ ਤੇ ਦੇਖੋ ਪਰਮੇਸ਼ਰ ਕਿੰਨਾ ਪਹਲਾਤਾ ਏ ਜ਼ਿੰਦਗੀ ਆ ਗੱਲ ਕਰੀਏ ਛਿਗਾਤੀ ਹਸਰ ਬਾਰੇ ਜੋ ਹੈ ਆਪਰ ਧਰਮ ਜਿਹੜਾ ਬੰਡਿਆ ਜਾ ਰਿਹਾ ਇਸ ਬਾਰੇ ਕੀ ਕਹਿਣਾ ਹੈ ਮੈਂ ਉਹ ਪਹਿਲੇ ਤੁਹਾਨੂੰ ਦੱਸ ਚੁੱਕਾ ਕਿ ਪ੍ਰਭੂ ਯਸ਼ਮਸ ਨੇ ਕੋਈ ਵੀ ਧਰਮ ਨਹੀਂ ਬਣਾਇਆ ਉਹਨੇ ਸਾਨੂੰ ਵਿਰੋਧੀਆਂ ਲਈ ਪ੍ਰਾਰਥਨਾ ਕਰਨ ਲਈ ਗਿਆ ਸਾਡਾ ਕੋਈ ਵਿਰੋਧੀ ਨਹੀਂ ਮੈਂ ਮੰਨਦਾ ਜੇ ਸਾਡੀ ਖਿਲਾਫਤ ਕਰਦੇ ਹੋ ਵੀ ਸਾਡੇ ਭਰਾ ਹੀ ਨੇ ਮੈਂ ਵੀ ਵਿਰੋਧੀ ਸੀਗਾ ਜੇ ਮੇਰੀ ਵੀ ਵਿਰੋਧ ਕਰਕੇ ਮੈਨੂੰ ਜੇਲ੍ਹ ਕਰ ਦਿੰਦਾ ਕੋਈ ਤੇ ਅੱਜ ਮੈਂ ਪ੍ਰਚਾਰਕ ਨਾ ਹੁੰਦਾ ਅਸੀਂ ਸਾਰੇ ਲਈ ਪ੍ਰਾਰਥਨਾਵਾਂ ਕਰਦੇ ਆਂ ਸਰਕਾਰਾਂ ਲਈ ਵੀ ਪ੍ਰਾਰਥਨਾਵਾਂ ਕਰਦੇ ਆਂ ਤੁਹਾਡੇ ਸਾਰੇ ਲਈ ਅਸੀਂ ਪ੍ਰਾਰਥਨਾਵਾਂ ਕਰਦੇ ਆਂ ਅੱਜ ਸ਼ਹਿਰ 'ਚ ਵੀ ਜਾਵਾਂਗੇ ਤੇ ਅੱਜ ਮੈਂ ਫਾਸਟਿੰਗ ਦੇ ਵਿੱਚ ਅੱਜ ਮੈਂ ਪ੍ਰਾਰਥਨਾ ਕਰਦੇ ਜਾਣਾ ਸ਼ਹਿਰ 'ਚ ਸਾਰੇ ਲੋਕਾਂ ਲਈ ਕਿ ਜਿਹੜੇ ਵੇਖਣ ਉਹ ਪਰਮੇਸ਼ਵਰ ਦੀ ਮਹਿਮਾ ਵੇਖਣ ਆ ਸਰ ਇਹ ਵੀ ਲੱਗਦਾ ਲੋਕਾਂ ਦੇ ਵਿੱਚ ਜਿਹੜੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਪੈਸੇ ਦੇ ਕੇ ਜਿਹੜੇ ਉਹ ਧਰਮ ਨੂੰ ਪਰਵਰਤਨ ਕੀਤਾ ਜਾਂਦਾ ਕੀਤਾ ਜਾਂਦਾ ਹੁਣ ਇੱਥੇ ਤੇ ਕਿੰਨੇ ਲੱਖ ਲੋਕ ਨੇ ਅੱਜ ਇੱਕ ਇੱਕ ਲੱਖ ਵੀ ਦਿੱਤਾ ਹੋਵੇ ਤੇ ਇੰਨੇ ਹਜ਼ਾਰਾਂ ਕਰੋੜ ਲੱਗੇਗਾ ਕਿ ਮਤਲਬ ਸੀ ਜ਼ੀਰੋ ਐਨੀ ਸੀ ਕਾਊਂਟ ਕਰ ਸਕਦੇ ਨਾ ਇਹ ਏਦਾਂ ਦੀ ਜੇ ਏਲੀਅਨ ਹੈ ਏਲੀਅਨ ਹੈ ਨਾ ਅਜੇ ਤੱਕ ਅਸੀਂ ਦੇਖਿਆ ਨਹੀਂ ਕਦੀ ਧਰਮ ਪਰਿਵਰਤਨ ਦਾ ਮੁੱਦਾ ਵੀ ਸੇਮ ਦੇਖੋ ਛੋਟੀ ਜੀ ਗੱਲ ਹੋਵੇ ਕਿਸ ਨੇ 10 ਸਾਲ ਪਹਿਲਾਂ ਵੀ ਗੁਨਾਹ ਕੀਤਾ ਹੋਵੇ ਆਪਣੇ ਦੇਸ਼ ਦੀਆਂ ਏਜੰਸੀਆਂ ਇੰਨੀਆਂ ਤੇਜ਼ ਆ ਝੱਟ ਫੜ ਲੈਂਦੀਆਂ ਬੰਦੇ ਨੂੰ 10 ਸਾਲ ਪਹਿਲਾਂ ਵੀ ਤੇ ਇਹੋ ਜਿਹੇ ਕਿਹੜਾ ਮੇਰੇ ਕੋਲ ਇੰਨੀ ਮੇਰੇ ਕੋਲ ਸੁਪਰ ਪਾਵਰ ਹੈ ਕਿ ਮੈਂ ਲੱਖਾਂ ਲੋਕਾਂ ਨੂੰ ਲੱਖਾਂ ਰੁਪਏ ਦੇ ਦਿੱਤੇ ਔਰ ਇੱਕ ਵੀ ਪ੍ਰੂਫ ਸਾਹਮਣੇ ਨਹੀਂ ਆਇਆ ਉਹ ਝੂਠ ਦੇ ਬਾਈਬਲ ਦੇ ਲਿਖਿਆ ਝੂਠ ਪਲ ਭਰਦਾ ਹੋਏਗਾ ਸਚਾਈ ਬਣੀ ਰਹੂਗੀ ਇਹ ਸਚਾਈ ਹੈ ਕਿ 20 ਸਾਲ ਹੋ ਗਏ ਮੈਨੂੰ ਪਹਿਲਾਂ ਮੈਨੂੰ ਕਹਿੰਦੇ ਸੀ ਤੂੰ ਲੈ ਲੈ ਹੁਣ ਮੈਨੂੰ ਕਿਉਂ ਮੈਂ ਵਿਸ਼ਵਾਸੀ ਸੀਗਾ ਹੁਣ ਮੈਂ ਪਾਸਟਰ ਹਾਂ ਤੇ ਹੁਣ ਮੈਨੂੰ ਕਹਿੰਦੇ ਤੂੰ ਦਿੰਨਾ ਤੇ ਅਜੇ ਤੱਕ ਨਾ ਲਿੱਤੇ ਤੇ ਨਾ ਦਿੱਤੇ ਸਾਬਤ ਨਹੀਂ ਹੋ ਪਾਇਆ ਕਿਉਂਕਿ ਹੋਇਆ ਨਹੀਂ ਕਦੀ ਇਹ ਕੰਮ ਅਸਲ ਜੀ ਇਹ ਕੁਸਚਨ ਹੈ ਜੈਸੇ ਸੀਐਨਏੀ ਅਤੇ ਕਿਚੂ ਰਿਹਾ ਹੈ ਕਿ ਇਹ ਸਕੂਲ ਕਾਲਜ ਇੰਸਟੀਟਿਊਟ ਹੈ ਤੇ ਇਹ ਬਹੁਤ ਸਮੇਂ ਸੇ ਚੈਰਿਟੀ ਕਰ ਰਹੇ ਹੈਂ ਕੀ ਆਨੇ ਵਾਲੇ ਸਮੇਂ ਮੈਂ ਖਬਰਾਂ ਚੱਕ ਦੇ ਦੁਆਰਾ ਵੀ ਐਸੀ ਬਹੁਤ ਸਾਰੀ ਚੈਰਿਟੀ ਦੇਖਣ ਨੂੰ ਮਿਲ ਸਕਦੀ ਹੈ ਅਸੀਂ ਆਲਰੇਡੀ ਕਰ ਰਹੇ ਹੈਂ ਆਈਐਸ ਕਾਲਜ ਚਲਾ ਰਹੇ ਹੈਂ ਅਸੀਂ ਫਰੀ ਆਫ ਕਾਸਟ बच्चे पढ़ रहे हैं उजल्ट उन्होंने अच्छे आ रहे हैं और मैरिजिस और राशन सो मैनी पी एच डी कर रहे हैं बच्चे अपने स्पॉन्सर्ड बच्चे चैरिटी का काम असि कभी भी इंटरनेट से दिखाई दा, नहीं। तु तु दे बाइबल से लिखा है अगर तू कर सच्चे हाथों ने पता होना पता हो सच्चा कर है